ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਬੋਲ ਰਹੇ ਹਾਂ ਜੀ। ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਸੰਸਥਾ ਦੇ ਪੰਜ ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਇੱਕ ਗੁਰਮਤਿ ਸਮਾਗਮ ਜਿਹੜਾ ਰੱਖਿਆ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਹੋਣ ਲੱਗਿਆ ਲਚਕਾਣੀ ਆਸ਼ਰਮ ਦੇ ਵਿੱਚ। ਗੁਰੂ ਸਾਹਿਬ ਹੁਣੇ ਕੁਝ ਸਮੇਂ ਦੇ ਵਿੱਚ ਜਿਹੜਾ ਇੱਥੇ ਪ੍ਰਕਾਸ਼ ਹੋਣਗੇ ਜੀ। ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਪਟਿਆਲੇ ਦੇ ਨੇੜੇ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਇਹ ਜਿਹੜਾ ਗੁਰਮਤਿ ਸਮਾਗਮ ਆ। ਅਸੀਂ ਕੁਝ ਸੰਗਤਾਂ ਪੁੱਛ ਰਹੀਆਂ ਨੇ ਵੀ ਕਿਹੜੇ ਕਿਹੜੇ ਜਥੇ ਪਹੁੰਚਣਗੇ। ਅਸੀਂ ਉਹ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਕੱਲ, ਮਾਫ ਕਰਨਾ, ਪਰਸੋਂ ਅ, ਸਵੇਰੇ ਸਾਢੇ ਕੁ ਅੱਠ ਵਜੇ ਤੋਂ ਸਮਾਗਮ ਸ਼ੁਰੂ ਹੋ ਜਾਣਾ ਜੀ ਅਤੇ ਢਾਈ ਤਿੰਨ ਵਜੇ ਤੱਕ ਸਮਾਪਤੀ ਆ। ਜਿਹੜੇ ਅ, ਸੰਗਤ ਦੇ ਵਿੱਚੋਂ ਅਤੇ ਜਿਹੜੇ ਕੀਰਤਨੀ ਜਥੇ ਜਾਂ ਜਿਹੜੇ ਢਾਡੀ ਆਉਣਗੇ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ ਜਰਗ ਤੋਂ, ਰਾੜਾ ਸਾਹਿਬ ਵਾਲੀ ਸੰਪਰਦਾ ਤੋਂ ਬਾਬਾ ਜੀ ਤੋਂ ਅਤੇ ਰਾੜਾ ਸਾਹਿਬ ਤੋਂ ਬਾਬਾ ਜੀ ਜਿਹੜੇ, ਮਾਫ ਕਰਨਾ, ਆਲੋਵਾਲ ਤੋਂ ਬਾਬਾ ਜੀ ਨੇ ਸਾਡੇ ਸਤਿਕਾਰਯੋਗ, ਦਵਲਾਨ ਸਾਹਿਬ ਤੋਂ ਬਾਬਾ ਜੀ ਨੇ ਸਾਡੇ ਸਤਿਕਾਰਯੋਗ, ਰੋੜੇਵਾਲ ਸਾਹਿਬ ਤੋਂ ਸੰਤ ਬਾਬਾ ਪੂਰਨਦਾਸ ਜੀ ਮਹਾਰਾਜ ਜੀ ਦੀ ਬਹੁਤ ਹੀ ਤਪਸਵੀ ਧਰਤੀ ਹੈ ਸਾਡੇ ਨੇੜੇ, ਉੱਥੋਂ ਬਾਬਾ ਜੀ ਵੀ ਜਿਹੜਾ ਆਉਣਗੇ, ਦਸ ਮਿੰਟ ਹਾਜ਼ਰੀ ਲਵਾਉਣਗੇ ਜੀ। ਔਰ ਉਸ ਤੋਂ ਬਾਅਦ ਕੀ ਹੈ ਜੀ, ਭਾਈ ਜੋਗਿੰਦਰ ਸਿੰਘ ਰਿਆੜ ਜੀ ਜਿਹੜੇ ਲੁਧਿਆਣੇ ਤੋਂ ਨੇ, ਉਹਨਾਂ ਨੇ ਵੀ ਕੀਰਤਨ ਕਰਨਾ ਜੀ ਚਾਲੀ ਪੰਤਾਲੀ ਮਿੰਟ, ਅੱਧਾ ਘੰਟਾ, ਪੌਣਾ ਘੰਟਾ, ਜਿੰਨਾ ਵੀ ਸਮਾਂ ਹੋਊਗਾ। ਅਤੇ ਜਿਹੜੇ ਅ, ਬਾਬਾ ਗੁਲਾਬ ਸਿੰਘ ਜੀ ਨੇ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਵੀ ਕੀਰਤਨ ਕਰਨਾ ਜੀ, ਆਪ ਜੀ ਨੇ ਉਹਨਾਂ ਦਾ ਵੀ ਕੀਰਤਨ ਸੁਣਨਾ। ਅਤੇ ਜਿਹੜੇ ਅ, ਢਾਡੀ ਹੋ ਗਏ ਅ, ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ, ਉਹਨਾਂ ਦਾ ਵੀ ਜਥਾ ਜਿਹੜਾ ਕੀਰਤਨ ਕਰੂਗਾ ਜੀ, ਅੱਧਾ ਘੰਟਾ, ਪੌਣਾ ਘੰਟਾ, ਘੰਟਾ, ਜਿੰਨਾ ਵੀ ਸਮਾਂ ਹੋਊਗਾ ਉਹ ਸੰਤ ਮਹਾਂਪੁਰਸ਼ ਤੈਅ ਕਰਨਗੇ ਜੀ। ਅੱਜ ਸਾਰਾ ਤੈਅ ਹੋ ਜਾਊਗਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਆਉਣਾ ਇਸ ਸਮਾਗਮ ਦੇ ਵਿੱਚ, ਤੁਸੀਂ ਆਉਣਾ ਇਸ ਖੁਸ਼ੀ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਆਪ ਜੀ ਨੇ ਸਾਰੀ ਸੰਗਤ ਨੇ ਆਉਣਾ। ਪਿੰਡਾਂ ਦੇ ਵਿੱਚ ਸਾਡੀ ਬੇਨਤੀ ਹੈ, ਇਸ ਗੁਰਮਤਿ ਸਮਾਗਮ ਦੇ ਵਿੱਚ ਟਰੈਲੀਆਂ ਜ਼ਰੂਰ ਲੈ ਕੇ ਆਈਆਂ ਜਾਣ, ਕਿਉਂਕਿ ਜਿਹੜੀਆਂ ਬੀਬੀਆਂ ਨੇ ਜਾਂ ਜਿਹੜੇ ਬਜ਼ੁਰਗ ਨੇ ਜਿਹੜੇ ਨਹੀਂ ਚੱਲ ਫਿਰ ਸਕਦੇ, ਉਹਨਾਂ ਦੇ ਮਨ 'ਚ ਚਾਅ ਹੁੰਦਾ ਗੁਰਮਤਿ ਸਮਾਗਮ ਦਾ। ਕਿਤੇ ਨਾ ਕਿਤੇ ਸਾਡੀ ਇਹ ਸਾਡੀ ਇਹ ਅ, ਭੁੱਖ ਆ ਵੀ ਜਿਹੜੇ ਗੁਰਮਤਿ ਸਮਾਗਮ ਦੇ ਵਿੱਚ ਉਹ ਬਜ਼ੁਰਗ, ਉਹ ਮਾਤਾਵਾਂ ਜਿਨ੍ਹਾਂ ਨੂੰ ਉਹ- ਉਹਨਾਂ ਨੂੰ ਵੀ ਲਿਆਂਦਾ ਜਾਵੇ। ਇਸ ਕਰਕੇ ਅਸੀਂ ਬੇਨਤੀ ਕਰਾਂਗੇ ਸਾਡੇ ਆਲੇ ਦੁਆਲੇ ਜੱਸੋਵਾਲ, ਸਿੱਧੂਵਾਲ, ਬਖਸ਼ੀਵਾਲ, ਖੇੜੀ, ਜਿੰਨੇ ਵੀ ਪਿੰਡ ਨੇ ਜੀ, ਹੁਣ ਆਪਾਂ ਪਿੰਡਾਂ ਦਾ ਨਾਮ ਲਵਾਂਗੇ ਲਿਸਟ ਬਹੁਤ ਲੰਬੀ ਹੋ ਜੂਗੀ ਜੀ। ਸਾਡੀ ਬੇਨਤੀ ਆ ਪੰਚਾ- ਪੰਚਾਇਤਾਂ ਨੂੰ, ਵੈਸੇ ਸਾਰੀਆਂ ਸੰਗਤਾਂ ਦੇ ਪਿੰਡਾਂ ਦੇ ਵਿੱਚ ਸ- ਸੱਦਾ ਤਾਂ ਪਹੁੰਚ ਗਿਆ, ਤੇ ਜਿਹੜਾ ਟਰੈਲੀਆਂ ਜ਼ਰੂਰ ਲੈ ਕੇ ਆਉਣੀਆਂ ਨੇ ਬੀਬੀਆਂ ਨੂੰ, ਬੀਬੀਆਂ ਤੇ ਬਜ਼ੁਰਗਾਂ ਲਈ ਟਰੈਲੀਆਂ ਜ਼ਰੂਰ ਇੱਕ ਇੱਕ ਦੋ ਦੋ ਪੰਚਾਇਤਾਂ ਜ਼ਰੂਰ ਲਾਉਣ, ਤਾਂ ਜੋ ਇਸ ਗੁਰਮਤਿ ਸਮਾਗਮ ਦੇ ਵਿੱਚ ਜਿਹੜਾ ਉਹ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ ਜੀ। ਅਤੇ ਅੱਜ ਪ੍ਰਕਾਸ਼ ਜਿਹੜਾ ਲਚਕਾਣੀ ਦੇ ਵਿੱਚ ਹੋ ਰਿਹਾ। ਬਾਕੀ ਨਾ ਜੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਸਕਰੀਨ ਦੇ ਉੱਪਰ ਅਸੀਂ ਦੋ ਨੰਬਰ ਦਵਾਂਗੇ ਜੀ, ਜੇਕਰ ਕੋਈ ਵੀ ਆਪ ਜੀ ਨੇ ਜਾਣਕਾਰੀ ਲੈਣੀ ਹੈ ਜੀ ਤਾਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਜੀ। ਅਸੀਂ ਤੁਹਾਡੇ ਅੱਗੇ ਬੇਨਤੀ ਕਰਾਂਗੇ, ਅਸੀਂ ਤੁਹਾਨੂੰ ਜਿਹੜਾ ਤੁਹਾਡੀ ਉਡੀਕ ਕਰਾਂਗੇ, ਗੁਰੂ ਮਹਾਰਾਜ ਪ੍ਰਕਾਸ਼ ਹੋਣਗੇ, ਤੁਸੀਂ ਆਉਣਾ ਤੇ ਸਾਨੂੰ ਬਹੁਤ ਹੀ ਮਨ ਨੂੰ ਖੁਸ਼ੀ ਮਿਲਣੀ ਆ। ਇਸ ਵਕਤ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਖੜੇ ਹਾਂ ਜੀ। ਬਾਕੀ ਨਾਲ ਨਾਲ ਅਸੀਂ ਅਪਡੇਟ ਜਿਹੜੀ ਦਿੰਦੇ ਰਹਾਂਗੇ ਜੀ। ਬਿਲਕੁਲ ਸੰਸਥਾ ਦੇ ਬਿਲਕੁਲ ਨਾਲ ਅੱਧਾ ਕਿੱਲੇ ਦੀ ਬਾਹੀ ਦੇ ਉੱਪਰ ਜਿਹੜਾ ਇਹ ਗੁਰਮਤਿ ਸਮਾਗਮ ਆ ਜੀ, ਅਸੀਂ ਮਾੜਾ ਜਿਹਾ ਕੈਮਰਾ ਮਾਰ ਕੇ ਵੀ ਦਿਖਾ ਦਿੰਨੇ ਆ।
ਜਿੱਥੇ ਇਹ ਕੰਧ ਹੈ ਜੀ, ਇਹ ਕੰਧ ਦੇ ਪਰਲੇ ਪਾਸੇ ਗੁਰਮਤਿ ਸਮਾਗਮ ਆ ਜੀ, ਉਧਰਲੇ ਪਾਸੇ ਹੀ ਰਸਤਾ ਜੀ। ਇਹ ਪੰਜ ਕਿੱਲੇ ਔਰ ਦੋ ਕਿੱਲੇ ਪਾਰਕਿੰਗ ਨੂੰ ਨੇ, ਪੰਜ ਕਿੱਲੇ ਸਮਾਗਮ ਨੂੰ ਨੇ ਜੀ। ਆਪ ਜੀ ਨੇ ਸਾਰੀ ਸੰਗਤ ਨੇ, ਭੈਣ ਭਰਾਵਾਂ ਨੇ ਹਾਜ਼ਰੀ ਲਵਾਉਣੀ ਆ ਤੇ ਬਹੁਤ ਬਹੁਤ ਧੰਨਵਾਦ ਜੀ। ਇਸ ਵਕਤ ਅਸੀਂ ਲਚਕਾਣੀ ਪਿੰਡ ਦੇ ਵਿੱਚ ਹਾਂ ਜੀ, ਗੁਰੂ ਨਾਨਕ ਦਾ ਦਰ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ ਜੀ। ਸੰਗਤ ਜੀ, ਅਸੀਂ ਤੁਹਾਨੂੰ ਇਹ ਉਹ ਸਾਡੇ ਲਈ ਜਿਹੜਾ ਸਵਰਗ ਆ, ਸਵਰਗ ਦੇ ਵੀ ਦਰਸ਼ਨ ਕਰਵਾ ਦਿੰਨੇ ਆ ਜੀ। ਇਹ ਗੁਰੂ ਨਾਨਕ ਦਾ ਦਰ ਆ ਜੀ। ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖੋਗੇ, ਇਸ ਵਕਤ ਨਿਸ਼ਾਨ ਸਾਹਿਬ ਉੱਪਰ ਝੂਲ ਰਹੇ ਨੇ ਜੀ। ਇਸ ਬਿਲਡਿੰਗ ਦੇ ਵਿੱਚ ਡੇਢ ਸੌ ਉਹ ਰੱਬੀ ਰੂਹਾਂ ਰਹਿ ਰਹੀਆਂ ਨੇ, ਜਿਨ੍ਹਾਂ ਰੱਬੀ ਰੂਹਾਂ ਨੇ ਇਸ ਜਗ੍ਹਾ ਦਾ ਪ੍ਰਤਾਪ ਵਧਾਇਆ। ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਵੀ ਇਹ ਘਰ ਦੇ ਜ਼ਰੂਰ ਦਰਸ਼ਨ ਸੰਗਤ ਨੂੰ ਕਰਾਏ ਜਾਣ, ਕਿਉਂਕਿ ਸੰਗਤ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬੈਠੇ ਉਹਨਾਂ ਨੂੰ ਚਾਅ ਹੁੰਦਾ ਵੀ ਅਸੀਂ ਇਸ ਘਰ ਦੇ ਦਰਸ਼ਨ ਕਰੀਏ। ਇਸ ਘਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਹੋਰ ਅੱਗੇ ਪ੍ਰਬੰਧ ਕੀਤਾ ਜਾ ਰਿਹਾ ਜੀ, ਜਿਹੜਾ ਇਹਨਾਂ ਰੱਬੀ ਰੂਹਾਂ ਲਈ। ਔਰ ਇੱਧਰ ਕਮਰੇ ਨੇ ਜੀ, ਇੱਧਰ ਹੁਣ ਪ੍ਰਕਾਸ਼ ਕੀਤਾ ਜਾਣਾ, ਤਾਂ ਹੀ ਇਹ ਜਿਹੜਾ ਲੜੀਆਂ ਲਾਈਆਂ ਗਈਆਂ ਨੇ। ਆਪਾਂ ਥੋੜਾ ਦੂਰ ਤੋਂ ਖੜ ਕੇ ਇੱਕ ਵੀਡੀਓ ਬਣਾਉਨੇ ਆ। ਅਤੇ ਹੁਣ ਇੱਧਰ ਸਾਰੇ ਵੀਰਾਂ ਨੂੰ ਤਿਆਰ ਕੀਤਾ ਜਾ ਰਿਹਾ ਜੀ। ਪਹਿਲਾਂ ਸਫਾਈਆਂ ਕੀਤੀਆਂ ਗਈਆਂ ਨੇ, ਉਦੋਂ ਬਾਅਦ ਸਾਰਿਆਂ ਨੂੰ ਇਸ਼ਨਾਨ ਕਰਵਾਏ ਜਾਣੇ ਨੇ, ਫਿਰ ਕੰਘਾ ਜਿਹੜਾ ਕੇਸਾਂ ਦੀ ਸਾਂਭ ਸੰਭਾਲ ਕਰਕੇ ਫਿਰ ਜਿਹੜਾ ਤਿਆਰ ਕਰ ਦਿੱਤਾ ਜਾਊ ਸਾਰਿਆਂ ਨੂੰ, ਕਿਉਂਕਿ ਡੇਢ ਸੌ ਮੈਂਬਰ ਆ ਜੀ ਉਰੇ ਤੇ ਚਾਰ ਪੰਜ ਘੰਟਿਆਂ ਦਾ ਇਹ ਜਿਹੜੀ ਸੇਵਾ ਹੁੰਦੀ ਆ। ਸਵੇਰੇ ਇਹ ਪੰਜ ਸੱਤ ਦਸ ਜਾਣੇ ਲੱਗਦੇ ਨੇ ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਆਉਣਾ। ਤੇ ਇਹ ਵੀ ਰੱਬੀ ਰੂਹਾਂ ਵੀ ਜਿਹੜੀਆਂ ਜਿਹੜੀਆਂ ਉਸ ਗੁਰੂ ਮਹਾਰਾਜ ਦੇ ਪੰਡਾਲ ਦੇ ਵਿੱਚ ਹਾਜ਼ਰ ਹੋਣਗੀਆਂ, ਇਹਨਾਂ ਰੱਬੀ ਰੂਹਾਂ ਨੇ ਵੀ ਮਹਾਰਾਜ ਦੀ ਬਾਣੀ ਦਾ ਜਿਹੜਾ ਜਿਹੜੀ ਉਹ ਕੰਨਾਂ 'ਚ ਇਹਨਾਂ ਦੇ ਵੀ ਉਹ ਗੁਰਬਾਣੀ ਪੈਣੀ ਆ, ਜੋ ਮਹਾਰਾਜ ਉਪਦੇਸ਼ ਦੇਣਗੇ, ਜੋ ਹੁਕਮਨਾਮਾ ਸਾਹਿਬ ਆਊਗਾ, ਉਹਨਾਂ ਨੇ ਸਾਨੂੰ ਤਾਰ ਦੇਣਾ ਮਹਾਰਾਜ ਨੇ। ਜਦੋਂ ਮਹਾਰਾਜ ਆ ਗਏ ਤਾਂ ਸਾਰੇ ਕਾਰਜ ਆਪ ਰਾਸ ਹੋ ਜਾਣਗੇ। ਸਾਨੂੰ ਇੰਨੀ ਓ ਬਹੁਤ ਖੁਸ਼ੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੇ ਵਰਗੇ ਇਨਸਾਨਾਂ ਤੋਂ ਇਹ ਕਾਰਜ ਕਰਵਾਏ। ਹੋਰ ਕਿੰਨੀਆਂ ਜਥੇਬੰਦੀਆਂ, ਕਿੰਨੇ ਭੈਣ ਭਰਾ, ਕਿੰਨੇ ਸੰਤ ਮਹਾਂਪੁਰਸ਼ਾਂ ਨੇ ਸਪੋਰਟ ਕੀਤੀ ਇਸ ਕਾਰਜ ਦੇ ਵਿੱਚ। ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ ਵੀ ਤੁਸੀਂ ਇੰਨੀ ਸਪੋਰਟ ਕੀਤੀ। ਅਸੀਂ ਕਦੇ ਇਹ ਚੀਜ਼ਾਂ ਸੋਚੀਆਂ ਵੀ ਨਹੀਂ ਸੀਗੀਆਂ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪਤਾ ਨਹੀਂ ਕੋਈ ਐ ਲਵੇ ਖੜ ਕੇ ਹੀ ਕੋਈ ਇਹੋ ਜਿਹੀਆਂ ਵਡਿਆਈਆਂ ਦੇਤੀਆਂ ਮਹਾਰਾਜ ਨੇ। ਬਹੁਤ ਖੁਸ਼ੀ ਆ ਵੀ ਗੁਰਮਤਿ ਸਮਾਗਮ ਪਿੰਡ ਲਚਕਾਣੀ ਦੇ ਵਿੱਚ ਹੋ ਰਿਹਾ ਤੇ ਪਿੰਡ ਦੇ ਵਿੱਚ ਵੀ ਹਰੇਕ ਮਾਈ ਭਾਈ ਭੈਣ ਭਰਾ ਸਾਰਿਆਂ ਦੇ ਵਿੱਚ ਖੁਸ਼ੀ ਆ ਜੀ, ਕਿਉਂਕਿ ਸਿੱਖੀ ਦਾ ਪ੍ਰਚਾਰ ਹੋਣਾ, ਗੁਰੂ ਸਾਹਿਬ ਕਿਰਪਾ ਕਰਨਗੇ ਤੇ ਨਗਰ ਵੀ ਸਾਰਾ ਸਾਡਾ ਜਿਹੜਾ ਉਰੇ ਹਾਜ਼ਰ ਹੋਊਗਾ, ਇਲਾਕਾ ਵੀ ਬਹੁਤ ਵੱਡੇ ਪੱਧਰ ਤੇ। ਅਸੀਂ ਸੋਚਿਆ ਤਾਂ ਸੀਗਾ ਵੀ ਦੋ ਹਜ਼ਾਰ ਢਾਈ ਹਜ਼ਾਰ ਸੰਗਤ ਆਊਗੀ, ਪਰ ਸਾਨੂੰ ਲੱਗਦਾ ਵੀ ਇਹ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਇੱਦਾਂ ਸੰਗਤ ਵੱਧ ਆਊਗੀ ਜੀ ਇਸ ਸਮਾਗਮ ਦੇ ਵਿੱਚ। ਹੋਰ ਵੀ ਬਹੁਤ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਜੀ। ਤੁਸੀਂ ਸਾਰੇ ਭੈਣ ਭਰਾਵਾਂ ਨੇ ਆਉਣਾ। ਸਾਨੂੰ ਸੇਵਾ ਵਾਲੇ ਵੀਰਾਂ ਦੀ ਬਹੁਤ ਲੋੜ ਆ ਜੀ। ਅਸੀਂ ਇਲਾਕੇ 'ਚ ਸਪੋਰਟ ਲਈ ਸੰਗਤ ਨੂੰ ਕਹਿੰਦੇ ਹਾਂ, ਸੇਵਾ ਵਾਲੇ ਵੀਰ ਵੈਸੇ ਤਾਂ ਡੇਢ ਕੁ ਸੌ ਵੀਰ ਹੈਗੇ, ਡੇਢ ਕੁ ਸੌ ਬੰਦੇ ਦੀ ਟੀਮ ਬਣ ਗਈ, ਪਰ ਸਾਨੂੰ ਬੀਬੀਆਂ ਦੀ ਲੋੜ ਆ ਜਿਹੜੀਆਂ ਪੰਡਾਲ ਦੇ ਵਿੱਚ ਮਾਤਾਵਾਂ ਨੂੰ ਜਿਹੜਾ ਚੁੱਪ ਕਰਕੇ ਬਿਠਾ ਸਕਣ, ਸੰਗਤ ਨੂੰ ਇਕਾਗਰਤਾ ਬਣਾ ਕੇ ਰੱਖਣ, ਅਤੇ ਹੋਰ ਬਹੁਤ ਐਸੇ ਥਾਂ ਤੇ ਬੀਬੀਆਂ ਦੀ ਲੋੜ ਆ ਜੀ। ਤੁਸੀਂ ਸਾਰੇ ਭੈਣ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਜਿਹੜਾ ਇਹ ਸੰਗਤਾਂ ਤੱਕ ਆਵਾਜ਼ ਪਹੁੰਚ ਜਾਵੇ। ਅਤੇ ਹੁਣ ਇੱਧਰਲੇ ਪਾਸੇ ਜੀ ਪ੍ਰਕਾਸ਼ ਹੋਣ ਲੱਗਿਆ ਮਹਾਰਾਜ ਦਾ, ਆਪਾਂ ਅੰਦਰੋਂ ਵੀ ਦਿਖਾ ਦਿੰਨੇ ਆ ਜੀ। ਅੰਦਰੋਂ ਜਿਹੜਾ ਕਮਰਾ ਤਿਆਰ ਕੀਤਾ ਜਾ ਰਿਹਾ, ਗੱਡੀ ਵੀ ਧੋ ਕੇ ਖੜਾ ਲਈ ਜੀ, ਕਿਉਂਕਿ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਜੀ।
ਅਤੇ ਇੱਧਰ ਵਾਹਿਗੁਰੂ, ਇੱਧਰ ਹੁਣ ਜੀ ਆਪਣਾ ਇੱਧਰਲੇ ਪਾਸੇ ਦਫ਼ਤਰ ਦੇ ਵਿੱਚ ਇੱਧਰ ਪ੍ਰਸ਼ਾਦਾ ਤਿਆਰ ਹੋ ਰਿਹਾ ਜੀ, ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਅਤੇ ਇੱਧਰਲੇ ਪਾਸੇ ਜਿਹੜਾ ਪ੍ਰਕਾਸ਼ ਹੋਣਾ ਜੀ, ਸਾਰੇ ਨੌਜਵਾਨ ਵੀਰ ਭਰਾ ਤਿਆਰ ਕਰ ਰਹੇ ਨੇ ਮਹਾਰਾਜ ਦਾ ਜਿਹੜਾ ਆਸਣ ਲਾ ਰਹੇ ਨੇ। ਅਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਨੇ ਅਤੇ ਕੀਰਤਨ ਦਾ ਆਨੰਦ ਲੈਣਾ। ਉੱਨੀ ਤਰੀਕ ਆ ਜੀ ਅੱਜ, ਗਿਆਰ੍ਹਵਾਂ ਮਹੀਨਾ, ਅਤੇ ਕੱਲ੍ਹ ਨੂੰ ਵੀਹ ਤਰੀਕ, ਇੱਕੀ ਤਰੀਕ ਨੂੰ ਸਵੇਰੇ ਭੋਗ ਪਾਏ ਜਾਣਗੇ ਜੀ। ਸਾਰੇ ਭੈਣ ਭਰਾਵਾਂ ਨੇ ਸਾਝਰੇ ਆਉਣਾ ਜੀ, ਅੱਠ ਸਾਢੇ ਅੱਠ ਵਜੇ ਸਮਾਗਮ ਸ਼ੁਰੂ ਹੋ ਜਾਣਾ ਜੀ, ਕਿਉਂਕਿ ਪੰਜ ਛੇ ਸੱਤ ਘੰਟੇ ਦਾ ਸਮਾਗਮ ਹੁੰਦਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਜਲਦੀ ਤੋਂ ਜਲਦੀ ਹਾਜ਼ਰੀ ਲਵਾਉਣੀ ਹੈ। ਧੰਨਵਾਦ, ਹੱਸਦੇ ਬਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਪਾਤਸ਼ਾਹ ਜੀ, ਉਹ ਮਹਾਰਾਜ ਜੀ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ। ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਮਹਾਰਾਜ ਜੀ, ਉਹ ਸੱਚੇ ਪਾਤਸ਼ਾਹ ਜੀ, ਉਹ ਕਿਰਪਾ ਕਰਿਓ ਜੀ।
ਮਹਾਰਾਜ ਸੱਚੇ ਪਾਤਸ਼ਾਹ ਜੀ।
ਨਿਹਾਲ ਨਿਹਾਲ ਕਰੋ। ਉਸ ਤੋਂ ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ੋ। ਸੁਖ ਹੋਵੇ ਨਾਮ ਚਿਤਾਵੇ, ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ।
ਨਾਮ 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 ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ ਹੇ ਗੁਰੂ ਜੀ ਕਾ ਖਾਲਸਾ, ਹੇ ਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹੇ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ।